ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਇੱਕ ਬਹੁਤ ਹੀ ਜ਼ਿਆਦਾ ਵਧੀਆ ਡਿਲੀਸ਼ੀਅਸ ਡਿਸ਼। ਇਹਦੇ ਲਈ ਆਪਾਂ ਲਿਆ ਮੈਦਾ, ਇੱਕ ਕਟੋਰੀ ਮੈਦਾ ਲਈ ਆ, ਇੱਕ ਕਟੋਰੀ ਦਹੀਂ ਲਈ, ਪਿਆਜ਼ ਲਿਆ ਕੱਟਿਆ ਹੋਇਆ ਬਰੀਕ ਤੇ ਇੱਕ ਆਪਾਂ ਆਲੂ ਲਿਆ ਕੱਟਿਆ ਹੋਇਆ ਬਿਲਕੁਲ ਬਰੀਕ। ਹੁਣ ਆਪਾਂ ਨੇ ਇਹਦੇ ਵਿੱਚ ਕੀ ਕਰਨਾ ਹੈ? ਸਭ ਤੋਂ ਪਹਿਲਾਂ ਆਪਾਂ ਆਪਣੇ ਮੈਦੇ ਦੇ ਵਿੱਚ ਪਿਆਜ਼ ਦੀ ਜੋ ਕਟੋਰੀ ਆ, ਇਹਨੂੰ ਐਡ ਕਰਾਂਗੇ। ਫਿਰ ਇਸ ਤੋਂ ਬਾਅਦ ਆਪਾਂ ਨੇ ਜੋ ਬਰੀਕ ਕੱਦੂਕਸ ਕੀਤਾ ਹੋਇਆ ਆਪਣੇ ਕੋਲ ਆਲੂ ਆ, ਉਹਨੂੰ ਇਹਦੇ ਵਿੱਚ ਐਡ ਕਰਾਂਗੇ। ਐਡ ਕਰਨ ਤੋਂ ਬਾਅਦ ਫਿਰ ਆਪਣੇ ਕੋਲ ਜੋ ਦਹੀਂ ਲਿਆ ਹੋਇਆ, ਉਹਨੂੰ ਮਿਲਾਵਾਂਗੇ। ਮਿਲਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਬਿਲਕੁਲ ਰਲਾ ਲੈਣਾ ਹੈ, ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਮਿਕਸ ਕਰਨ ਤੋਂ ਬਾਅਦ ਅਗਰ ਆਪਣੇ ਕੋਲ ਥੋੜ੍ਹੀ ਜਿਹੀ ਕੱਚ ਰਹੀ ਇਹਦੇ ਵਿੱਚ, ਤਾਂ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਪਾਣੀ ਵੀ ਐਡ ਕਰ ਦੇਣਾ ਹੈ। ਥੋੜ੍ਹਾ ਕੁਆਂਟਿਟੀ ਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ। ਪਾਣੀ ਐਡ ਕੀਤਾ ਤੇ ਹੁਣ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਆਪਾਂ ਇਹ ਇੰਗਰੀਡੀਅੰਟਸ ਐਡ ਕਰਾਂਗੇ। ਜਿਵੇਂ ਕਿ ਆਪਣੇ ਕੋਲ ਨਮਕ ਹੋ ਗਿਆ, ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਲੈ ਸਕਦੇ ਹਾਂ ਤੇ ਮੈਂ ਇੱਥੇ ਆਪਣਾ ਅੱਧਾ ਸਪੂਨ ਲੈ ਰਹੀ ਹਾਂ ਨਮਕ ਦਾ। ਨਮਕ ਐਡ ਕੀਤਾ ਤੇ ਫਿਰ ਇੱਕ ਆਪਾਂ ਇਹਦੇ ਵਿੱਚ ਮਿਰਚ ਐਡ ਕਰ ਲਾਂਗੇ, ਉਹ ਵੀ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਸਕਦੇ ਹਾਂ ਤੇ ਮੈਂ ਇੱਥੇ ਅੱਧਾ ਚਮਚ ਮਿਰਚ ਦਾ ਲੈ ਰਹੀ ਹਾਂ। ਮਿਰਚ ਦਾ ਲੈਣ ਤੋਂ ਬਾਅਦ ਥੋੜ੍ਹੀ ਮਿਰਚ ਹੋਰ ਪਾ ਲਾਂਗੇ, ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਸਕਦੇ ਹਾਂ। ਆਪਾਂ ਇਹਦੇ ਵਿੱਚ ਹਰੀ ਮਿਰਚ ਵੀ ਐਡ ਕਰ ਸਕਦੇ ਹਾਂ, ਫਿਲਹਾਲ ਮੈਂ ਹਰੀ ਮਿਰਚ ਐਡ ਨਹੀਂ ਕਰ ਰਹੀ। ਤੇ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਅੱਧਾ ਸਪੂਨ ਕੁਛ ਕੁ ਆਪਾਂ ਬੇਕਿੰਗ ਪਾਊਡਰ ਪਾਵਾਂਗੇ। ਹਾਂਜੀ, ਆਪਾਂ ਨੇ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਲੈ ਲਿਆ ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ। ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕੀਤਾ ਜਾਊਗਾ। ਮਿਕਸ ਕਰਦੇ ਹਾਂ ਆਪਾਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ, ਜੋ ਵੀ ਆਪਾਂ ਨੇ ਇੰਗਰੀਡੀਅੰਟਸ ਲਏ ਨੇ। ਹਾਂਜੀ ਦੋਸਤੋ ਹਾਂਜੀ ਦੋਸਤੋ ਤੇ ਆਪਣਾ ਜਿਹੜਾ ਮਿਕਸਰ ਆ, ਉਹ ਤਿਆਰ ਹੋ ਚੁੱਕਾ ਹੈ ਤੇ ਹੁਣ ਆਪਾਂ ਇਹਨੂੰ ਦਸ ਮਿੰਟ ਦੇ ਲਈ ਰੱਖ ਦੇਵਾਂਗੇ ਢੱਕ ਕੇ। ਦਸ ਮਿੰਟ ਦੇ ਲਈ ਤਾਂ ਰੱਖਾਂਗੇ ਕਿਉਂਕਿ ਜਿਹੜਾ ਇਹਦੇ ਵਿੱਚ ਆਪਾਂ ਬੇਕਿੰਗ ਪਾਊਡਰ ਪਾਇਆ, ਉਹਦਾ ਫਲੇਵਰ ਚੰਗੀ ਤਰ੍ਹਾਂ ਆ ਜਾਊਗਾ ਤੇ ਜਿਹੜੇ ਆਪਣੇ ਪਰਾਂਠੇ ਹੋਣਗੇ, ਉਹ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਹੁਣ ਆਪਾਂ ਇਹਨੂੰ ਦਸ ਮਿੰਟ ਲਈ ਢੱਕ ਕੇ ਰੱਖਦੇ ਹਾਂ। ਦਸ ਮਿੰਟ ਦੀ ਕਰੋ ਆਪਾਂ ਵੇਟ। ਹਾਂਜੀ ਦੋਸਤੋ, ਆਪਣੇ ਪਲੈਟਰ ਨੂੰ ਹੁਣ ਰੱਖੇ ਨੂੰ ਹੋ ਗਏ ਨੇ ਦਸ ਮਿੰਟ, ਦਸ ਮਿੰਟ ਹੋ ਗਏ। ਤਾਂ ਦੇਖੋ, ਇਹਨੇ ਥੋੜ੍ਹਾ ਪਾਣੀ ਵੀ ਛੱਡਤਾ, ਬਿਲਕੁਲ ਪਤਲਾ ਬਣ ਚੁੱਕਿਆ ਹੈ ਤੇ ਇਹ ਹੁਣ ਬਹੁਤ ਹੀ ਸਵਾਦਿਸ਼ਟ ਨਾਸ਼ਤਾ ਬਣਾਉਣ ਦੇ ਲਈ ਤਿਆਰ ਆ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਰੱਖ ਲਿਆ ਆਪਣਾ ਤਵਾ। ਤਵਾ ਰੱਖਿਆ, ਇਹਦੇ ਉੱਪਰ ਪਾਵਾਂਗੇ ਆਪਾਂ ਆਪਣਾ ਦੇਸੀ ਘੀ। ਦੇਸੀ ਘੀ ਨੂੰ ਸਪਰੈਡ ਕਰਾਂਗੇ ਆਲੇ ਦੁਆਲੇ ਤਵੇ ਦੇ ਬਿਲਕੁਲ ਚੰਗੀ ਤਰ੍ਹਾਂ। ਪੂਰਾ ਤਵਾ ਕਵਰ ਹੋਣਾ ਚਾਹੀਦਾ ਆਪਣਾ।
ਉਸ ਤੋਂ ਬਾਅਦ ਜੋ ਆਪਾਂ ਨੇ ਪਲੇਟਰ ਆਪਣਾ ਤਿਆਰ ਕੀਤਾ ਸੀ, ਉਹਨੂੰ ਇੱਥੇ ਸਪਰੈਡ ਕਰਾਂਗੇ। ਬਹੁਤ ਹੀ ਟੇਸਟੀ ਪਰਾਂਠੇ ਬਣਦੇ ਨੇ, ਤੁਸੀਂ ਆਪਣੇ ਘਰ ਜ਼ਰੂਰ ਟਰਾਈ ਕਰਕੇ ਦੇਖਿਓ। ਚੰਗੀ ਤਰ੍ਹਾਂ ਸਪਰੈਡ ਕਰਦੇ ਹਾਂ ਆਪਾਂ। ਇਸ ਤੋਂ ਇਲਾਵਾ ਆਲੇ ਦੁਆਲੇ ਥੋੜਾ ਆਪਾਂ ਘੀ ਨੂੰ ਹੋਰ ਪਾਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਸਕੇ। ਥੋੜਾ ਥੋੜਾ ਘੀ ਆਪਾਂ ਉੱਪਰ ਵੀ ਰਲਾ ਦੇਵਾਂਗੇ। ਥੋੜਾ ਬੰਨ ਦੇਵਾਂਗੇ ਆਪਾਂ। ਹਾਂਜੀ, ਤੇ ਇੱਕ ਸਾਈਡ ਬਣ ਕੇ ਆਪਣੀ ਤਿਆਰ ਹੈ ਤੇ ਇਹਨੂੰ ਆਪਾਂ ਆਰਾਮ ਦੇ ਨਾਲ, ਬਿਲਕੁਲ ਆਰਾਮ ਦੇ ਨਾਲ ਚੱਕਾਂਗੇ। ਸਾਈਡ ਚੱਕਾ ਕੇ ਤੇ ਦੂਜੀ ਸਾਈਡ ਨੂੰ ਇਹਨੂੰ ਆਪਾਂ ਕਵਰ ਕਰਾਂਗੇ। ਦੇਖੋ ਜੀ, ਬਹੁਤ ਹੀ ਸਵਾਦਿਸ਼ਟ ਖਾਣਾ ਜੋ ਆਪਣਾ ਤਿਆਰ ਹੋ ਰਿਹਾ। ਆਪਾਂ ਇਹਨੂੰ ਆਰਾਮ ਦੇ ਨਾਲ ਆਪਣੇ ਘਰ ਦੇ ਵਿੱਚ ਬਣਾ ਸਕਦੇ ਹਾਂ, ਜਦੋਂ ਵੀ ਆਪਣੇ ਰਿਸ਼ਤੇਦਾਰ ਆਉਣ ਜਾਂ ਕੋਈ ਹੋਰ ਆਵੇ। ਤੇ ਦੇਖੋ, ਥੋੜਾ ਘੀ ਹੋਰ ਆਪਾਂ ਲਾਵਾਂਗੇ ਆਲੇ ਦੁਆਲੇ ਤਾਂ ਜੋ ਚੰਗੀ ਤਰ੍ਹਾਂ ਬਣ ਸਕੇ। ਹਾਂਜੀ, ਇਹਦੀ ਦੂਜੀ ਸਾਈਡ ਲਵਾਂਗੇ, ਥੋੜਾ ਸੇਕ ਹੋਰ ਲਗਵਾਵਾਂਗੇ ਆਪਾਂ ਇਹਨੂੰ।
ਪਰੇ ਹੋਇਆ ਪੈਰ ਤਾਂ ਧੋ ਲੈ ਯਾਰ, ਇਹ ਨਿਕਲਣੇ ਤੋਂ ਮੈਨੂੰ ਸਮਾਰ ਕੇ ਦੇ।
ਹਾਂਜੀ, ਤੇ ਇਹ ਆਪਣਾ ਦੇਖੋ ਬਿਲਕੁਲ ਤਿਆਰ ਹੋ ਚੁੱਕਿਆ ਹੈ। ਇਹਨੂੰ ਥੋੜਾ ਸੇਕ ਹੋਰ ਲਗਵਾਉਂਦੇ ਹਾਂ। ਦੇਖੋ ਜੀ, ਆਪਣਾ ਜੋ ਪਰਾਂਠਾ ਹੈ, ਇਹ ਪਰਾਂਠਾ ਆਪਾਂ ਮੈਦੇ ਦਾ ਬਣਾਇਆ ਹੈ, ਇਹ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ ਹੈ ਤੇ ਤੁਸੀਂ ਇਹਨੂੰ ਦਹੀਂ ਦੇ ਨਾਲ ਜਾਂ ਫਿਰ ਸੌਸ ਦੇ ਨਾਲ ਸਰਵ ਕਰ ਸਕਦੇ ਆ। ਆਪਾਂ ਇੱਕ ਪਰਾਂਠਾ ਹੋਰ ਬਣਾਵਾਂਗੇ, ਉਹਦੇ ਲਈ ਆਪਾਂ ਪਲੈਟਰ ਦੁਬਾਰਾ ਤੇ ਲੈ ਰਹੇ ਹਾਂ। ਇਹਨੂੰ ਲਵਾਂਗੇ ਤੇ ਸਪਰੈਡ ਕਰ ਦੇਵਾਂਗੇ। ਥੋੜਾ ਘੀ ਪਾਵਾਂਗੇ ਸਾਈਡਾਂ ਤੇ ਤਾਂ ਜੋ ਇਹ ਚੰਗੀ ਤਰ੍ਹਾਂ ਬਣ ਸਕੇ, ਪੱਕ ਸਕੇ।
ਥੋੜਾ ਵੇਟ ਕਰਾਂਗੇ ਬਣਨ ਦਾ। ਇਹ ਬਹੁਤ ਹੀ ਟੇਸਟੀ ਨਾਸ਼ਤਾ ਹੈ। ਤੁਸੀਂ ਇਹਨੂੰ ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਵੀ ਦੇ ਸਕਦੇ ਹੋ ਤੇ ਉਹਨਾਂ ਨੂੰ ਸਕੂਲ ਦੇ ਲਈ ਵੀ ਦੇ ਸਕਦੇ ਹੋ ਤੁਸੀਂ। ਬਹੁਤ ਹੀ ਆਰਾਮ ਦੇ ਨਾਲ ਤੇ ਆਸਾਨੀ ਦੇ ਨਾਲ ਆਪਾਂ ਇਹਨੂੰ ਆਪਣੇ ਘਰ ਦੇ ਵਿੱਚ ਬਣਾ ਸਕਦੇ ਹਾਂ। ਤੇ ਦੁਬਾਰਾ ਤੇ ਸਪਰੈਡ ਕਰਦੇ ਹਾਂ ਘੀ। ਹਾਂਜੀ ਦੋਸਤੋ, ਆਪਾਂ ਨੇ ਦੋ ਪਰਾਂਠੇ ਆਪਣੇ ਤਿਆਰ ਕਰ ਲਏ ਨੇ ਤੇ ਜੋ ਮੈਂ ਇਨਗਰੀਡੀਐਂਟ ਤਿਆਰ ਕੀਤਾ ਸੀ ਉਹ ਆਪਣਾ ਹੈ ਸੀ ਪੰਜ ਤੋਂ ਛੇ ਪਰਾਂਠਿਆਂ ਦਾ। ਆਪਾਂ ਹੁਣ ਪੰਜ ਛੇ ਪਰਾਂਠੇ ਬਣਾਵਾਂਗੇ। ਤੁਸੀਂ ਚੈੱਕ ਕਰ ਸਕਦੇ ਹੋ ਇਸ ਤੋਂ ਪਹਿਲਾਂ, ਬਹੁਤ ਹੀ ਜ਼ਿਆਦਾ ਟੇਸਟੀ, ਬਹੁਤ ਹੀ ਲਜ਼ੀਜ਼ ਬਣੇ ਨੇ। ਤੁਸੀਂ ਇਹਨਾਂ ਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੁਸੀਂ ਬਣਾ ਸਕਦੇ ਹੋ ਇਹਨੂੰ। ਤੇ ਇਹਨੂੰ ਆਪਾਂ ਸੌਸ ਜਾਂ ਦਹੀਂ ਦੇ ਨਾਲ ਖਾ ਸਕਦੇ ਹਾਂ। ਆਪਾਂ ਗ੍ਰੀਨ ਸੌਸ ਵੀ ਲੈ ਸਕਦੇ ਹਾਂ ਆਪਣੇ ਘਰ, ਜੋ ਪੁਦੀਨੇ ਦੀ ਚਟਨੀ ਬਣਾਈ ਹੁੰਦੀ ਆ, ਜਾਂ ਫਿਰ ਜਿਹੜੇ ਆਪਣੇ ਕੈਚਅਪ ਹੁੰਦੇ ਨੇ ਉਹਨਾਂ ਦੇ ਨਾਲ ਵੀ ਆਪਾਂ ਇਹਨੂੰ ਸਰਵ ਕਰ ਸਕਦੇ ਹਾਂ। ਹਾਂਜੀ ਦੋਸਤੋ ਜੀ, ਤੁਸੀਂ ਦੱਸੋ ਸਾਡਾ ਕਿੱਦਾਂ ਤੁਹਾਨੂੰ ਲੱਗਿਆ ਫਿਰ, ਤੇ ਇਹਨੂੰ ਜ਼ਰੂਰ ਟਰਾਈ ਕਰਿਓ ਇੱਕ ਵਾਰੀ ਨਾਸ਼ਤਾ ਬਣਾਉਣ ਦੇ ਜੋ ਰੈਸਪੀ ਆ। ਤੇ ਮੈਂ ਆਸ ਕਰਦੀ ਹਾਂ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ ਅੱਜ ਦਾ ਆਪਣਾ ਜੋ ਬਲੌਗ ਸੀ। ਤੇ ਪਲੀਜ਼ ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਚੈਨਲ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thanks for watching.